ਮਾਹਲ ਖੁਰਦ ਸੰਤ ਬਾਬਾ ਭੂਰੀ ਵਾਲਿਆ ਜੀ ਦੇ ਅਸਥਾਨ ਅਤੇ ਪਿੰਡ ਵਾਸੀਆਂ ਵੱਲੋਂ ਪਿੰਡ ਗੜ੍ਹਪਧਾਣਾ ਦੇ ਬੱਸ ਸਟੈਂਡ ਦੇ ਉੱਪਰ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਗਈ। ਉੱਥੇ ਹੀ ਛੋਲੇ ਪੂਰੀਆਂ ਦਾ ਜਿਹੜਾ ਅਤੁੱਟ ਲੰਗਰ ਵੀ ਵਰਤਾਇਆ ਗਿਆ। ਤੁਸੀਂ ਦੇਖ ਪਾ ਰਹੇ ਹੋ, ਸੇਵਾਦਾਰ ਬਾਖੂਬੀ ਜਿਹੜੇ ਆ ਉਹ ਸੇਵਾ ਨਿਭਾ ਰਹੇ ਨੇ ਔਰ ਲੰਗਰ ਜਿਹੜਾ ਆ ਉਹ ਅਤੁੱਟ ਜਿਹੜਾ ਆ, ਇੱਥੇ ਲੰਗਰ ਜਿਹੜਾ ਆ ਕਿ ਉਹ ਵਰਤਾਇਆ ਜਾ ਰਿਹਾ ਆ। Nawanshahr Doaba YouTube channel ਦੀ ਅਕਸਰ ਹੀ ਕੋਸ਼ਿਸ਼ ਰਹਿੰਦੀ ਆ ਕਿ ਤੁਹਾਨੂੰ ਹਰ ਅਸਥਾਨ ਦਾ ਜਿਹੜਾ ਆ ਕਿ ਜੋ ਵੀ ਪ੍ਰੋਗਰਾਮ ਹੁੰਦੇ ਨੇ ਦਿਖਾਏ। ਔਰ ਦੇਖ ਪਾ ਰਹੇ ਹੋ ਕਿ ਇਹ ਜਿਹੜਾ ਸੰਤ ਬਾਬਾ ਭੂਰੀ ਵਾਲਿਆ ਜੀ ਦਾ ਸਥਾਨ ਹੈਗਾ, ਕਾਫੀ ਮਸ਼ਹੂਰ ਹੈਗਾ ਆ। ਇੱਥੇ ਜਿਹੜਾ ਆ ਕਿ ਮੇਲੇ ਵੀ ਅ, ਤਕਰੀਬਨ ਅਕਸਰ ਲੱਗਦੇ ਨੇ। ਔਰ ਤੁਸੀਂ ਦੇਖ ਪਾ ਰਹੇ ਹੋ ਕਿ ਸੇਵਾਦਾਰ ਜਿਹੜੇ ਹੈਗੇ ਆ ਕਿ ਉਹ ਦੇਖੋ, ਬੱਚੇ ਵੀ ਲੱਗੇ ਹੋਏ ਨੇ ਇਸ ਦੇ ਵਿੱਚ, ਸੇਵਾ ਨਿਭਾ ਰਹੇ ਨੇ। ਅ, ਬਾਬਾ ਜੀ ਇੱਥੇ ਬੈਠੇ ਹੋਏ ਨੇ, ਸਾਡੇ ਸਾਡੇ ਕਾਫੀ ਪਰਮ ਮਿੱਤਰ ਵੀ ਨੇ। ਔਰ ਜੇ ਇੱਥੇ ਬਰਤਨਾਂ ਦੀ ਜਿਹੜੀ ਸੇਵਾ ਹੈਗੀ ਆ ਉਹ ਨਿਭਾਈ ਜਾ ਰਹੀ ਹੈਗੀ ਆ। ਔਰ ਸਾਡੀ ਕੋਸ਼ਿਸ਼ ਰਹਿੰਦੀ ਆ ਕਿ ਅਸੀਂ ਤੁਹਾਨੂੰ, ਔਰ ਦੇਖ ਪਾ ਰਹੇ ਹੋ, ਔਰ ਨੌਜਵਾਨ ਜਿਹੜੇ ਹੈਗੇ ਆ ਵੱਧ ਚੜ ਕੇ ਹਿੱਸਾ ਲੈਂਦੇ ਨੇ ਇਹੋ ਜਿਹੇ ਕੰਮਾਂ ਦੇ ਵਿੱਚ। ਔਰ ਇੱਧਰ ਜਿਹੜੀ ਆ ਉਹ ਠੰਡੇ ਮਿੱਠੇ ਜਲ ਦੀ ਜਿਹੜੀ ਆ ਉਹ ਛਬੀਲ ਲੱਗੀ ਹੋਈ ਹੈਗੀ ਆ, ਸੇਵਾ ਜਿਹੜੀ ਆ ਨਿਭਾ ਰਹੇ ਨੇ ਆ। ਠੰਡੇ ਮਿੱਠੇ ਜਲ ਦੀ ਜਿਹੜੀ ਸੇਵਾ ਸੇਵਾ ਹੈਗੀ ਆ ਉਹ ਇੱਥੇ ਜਿਹੜੀ ਆ ਉਹ ਨਿਭਾਈ ਜਾ ਰਹੀ। ਔਰ ਇੱਧਰ ਤੁਸੀਂ ਦੇਖ ਪਾ ਰਹੇ ਹੋ ਕਿ ਆਪਣੇ ਜਿਹੜੇ ਆ ਹਲਵਾਈ ਵੀ ਲੱਗੇ ਹੋਏ ਨੇ। ਤੁਸੀਂ ਦੇਖ ਪਾ ਰਹੇ ਹੋ, ਤਾਜ਼ਾ ਤਾਜ਼ਾ ਜਿਹੜੀਆਂ ਪੂਰੀਆਂ ਹੈਗੀਆਂ ਆ ਉਹ ਸੰਗਤਾਂ ਨੂੰ ਜਿਹੜੀਆਂ ਵਰਤਾਈਆਂ ਜਾ ਰਹੀਆਂ ਨੇ। ਔਰ ਕਈ ਜਿਹੜੇ ਘਰ ਬੈਠੇ ਨੇ, ਇੱਕ ਦੋ ਕਈ ਵਾਰ ਬੈਠੇ ਹੁੰਦੇ ਨੇ, ਉਹ ਨਾਲ ਵੀ ਲਿਜਾ ਰਹੇ ਨੇ। ਆ ਲਓ, ਬੱਚੇ ਵੀ ਤੁਸੀਂ ਦੇਖ ਰਹੇ ਹੋ ਔਰ ਦੇਖ ਪਾ ਰਹੇ ਹੋ ਕਿ ਇਹ ਜਿਹੜਾ ਹੈਗਾ ਸੇਵਾਦਾਰ ਜਿਹੜੇ ਆ ਉਹ ਸੇਵਾ ਨਿਭਾ ਰਹੇ ਹੈਗੇ ਆ। ਔਰ ਛੋਲੇ ਪੂਰੀਆਂ ਦਾ ਜਿਹੜਾ ਲੰਗਰ ਹੈਗਾ ਉਹ ਇੱਥੇ ਲਗਾਇਆ ਹੋਇਆ ਹੈ। ਜਿੱਥੇ ਠੰਡੇ ਮਿੱਠੇ ਜਲ ਦੀ ਛਬੀਲ ਵਰਤਾਈ ਜਾ ਰਹੀ ਆ, ਉੱਥੇ ਹੀ ਛੋਲੇ ਪੂਰੀਆਂ ਦਾ ਜਿਹੜਾ ਲੰਗਰ ਆ ਇੱਥੇ ਲੱਗਾ ਹੋਇਆ ਆ। ਔਰ ਸਾਡੀ ਕੋਸ਼ਿਸ਼ ਰਹਿੰਦੀ ਆ ਕਿ ਤੁਹਾਨੂੰ ਇੱਕ ਇੱਕ ਦ੍ਰਿਸ਼ ਜਿਹੜਾ ਆ ਉਹ ਦਿਖਾਇਆ ਜਾਵੇ। ਔਰ ਇਹ ਜਿਹੜੇ ਹੈਗੇ ਆ, ਜਦੋਂ ਕੋਈ ਸਮਾਨ ਵਗੈਰਾ ਘਟ ਜਾਂਦਾ ਹੈਗਾ, ਮੋਟਰਸਾਈਕਲ ਬਿਲਕੁਲ ਸਟਾਰਟ ਰੱਖਿਆ ਹੋਇਆ ਕਿ ਨਾਲ ਦੀ ਨਾਲ ਲੈ ਕੇ ਆਈਏ। ਵੈਸੇ ਮਾਲਕ ਦੀ ਇੰਨੀ ਕਿਰਪਾ, ਸਮਾਨ ਕਦੀ ਘਟਦਾ ਹੀ ਨਹੀਂ ਹੈ।
ਚਾਹ ਪੀਓ ਜੀ, ਚਾਹ। ਸਮਾਨ ਵਾਧੂ ਆ।
ਔਰ ਦੇਖ ਪਾ ਰਹੇ ਹੋ ਕਿ ਰਸ਼ ਜਿਹੜਾ ਆ ਕਿ ਤਕਰੀਬਨ ਵੱਧਦਾ ਹੀ ਜਾ ਰਿਹਾ ਆ।
ਬਾਕੀ ਰਿਪੋਰਟ ਇਸ ਬ੍ਰੇਕ ਤੋਂ ਬਾਅਦ। ਸ਼ੂਗਰ ਦੀ ਬਿਮਾਰੀ ਤੋਂ ਪੱਕੇ ਤੌਰ ਤੇ ਛੁਟਕਾਰਾ ਪਾਓ। ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ ਤੇ ਫੋਨ ਕਰੋ। ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ ਤੇ ਫੋਨ ਕਰੋ। ਨਵਾਂ ਸ਼ਹਿਰ ਦੁਆਬਾ YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ।
ਕਸਬਾ ਔੜ ਬੱਸ ਸਟੈਂਡ ਤੇ ਧੰਨ ਧੰਨ ਰਾਜਾ ਸਾਹਿਬ ਜੀ ਦੇ ਅਸਥਾਨ ਤੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਅਤੁੱਟ ਲੰਗਰ ਵਰਤਾਇਆ ਗਿਆ। ਆਓ ਦੇਖਦੇ ਹਾਂ Nawanshahr Doaba YouTube channel ਤੇ ਇਹ ਵਿਸ਼ੇਸ਼ ਰਿਪੋਰਟ। ਤੁਸੀਂ ਦੇਖ ਪਾ ਰਹੇ ਹੋ ਕਿ ਕਾਫੀ ਇੱਥੇ ਜਿਹੜਾ ਆ ਕਿ ਰਸ਼ ਹੈਗਾ ਆ ਔਰ ਸੇਵਾਦਾਰ ਵੀ ਆ, ਕਈ ਵਾਰ ਸੇਵਾ ਕਰਕੇ ਥੋੜ੍ਹਾ ਜਿਹਾ ਥੱਕ ਵੀ ਲੈਂਦੇ ਨੇ, ਰੈਸਟ ਵੀ ਥੋੜ੍ਹੀ ਜਿਹੀ ਕਰਨੀ ਹੁੰਦੀ ਆ। ਤੇ ਤੁਸੀਂ ਦੇਖ ਪਾ ਰਹੇ ਹੋ ਸੇਵਾਦਾਰ ਜਿਹੜੇ ਆ ਕਿ ਉਹ ਬਖੂਬੀ ਜਿਹੜੀ ਆ ਕਿ ਸੇਵਾ ਨਿਭਾ ਰਹੇ ਨੇ ਔਰ ਅਤੁੱਟ ਲੰਗਰ ਜਿਹੜਾ ਆ ਉਹ ਤੁਸੀਂ ਦੇਖ ਪਾ ਰਹੇ ਹੋ ਕਿ ਇੱਥੇ ਵਰਤਾਇਆ ਜਾ ਰਿਹਾ ਹੈ। ਇਸ ਵੀਡੀਓ ਦੇ ਵਿੱਚ ਜੋ ਤੁਸੀਂ ਇਹ ਸਕਰੀਨ ਤੇ ਦੇਖ ਰਹੇ ਹੋ, ਤੁਸੀਂ ਸਾਜਨ ਜੀ ਨੂੰ ਤਾਂ ਅਕਸਰ ਜਾਣਦੇ ਹੋ ਕਿ ਜਿੱਥੇ ਅਤੁੱਟ ਲੰਗਰ ਦੇ ਵਿੱਚ ਜਿਹੜਾ ਆ ਆਪਣਾ ਕਾਫੀ ਯੋਗਦਾਨ ਪਾਉਂਦੇ ਨੇ, ਉੱਥੇ ਹੀ ਸਾਜਨ ਜੀ ਦੇ ਮਿਸਿਜ ਨੇ, ਜਿਨ੍ਹਾਂ ਨੂੰ ਤੁਸੀਂ ਦੇਖ ਪਾ ਰਹੇ ਹੋ, ਨਸ਼ੇ ਦੇ ਦਲਦਲ ਵਿੱਚੋਂ ਜਿਹੜੇ ਹੈਗੇ ਆ ਨੌਜਵਾਨਾਂ ਨੂੰ ਕੱਢਣ ਲਈ ਇਹਨਾਂ ਦਾ ਬਹੁਤ ਵੱਡਾ ਉਪਰਾਲਾ ਹੈਗਾ ਆ। ਇਹ ਜਿਹੜੇ ਅਤੁੱਟ ਲੰਗਰ ਵੀ ਵਰਤਾਏ ਜਾਂਦੇ ਆ, ਇਹਦੇ ਰਾਹੀਂ ਵੀ ਇਹ ਇੱਕ ਸੁਨੇਹਾ ਦਿੰਦੇ ਹੈਗੇ ਆ ਕਿ ਨੌਜਵਾਨਾਂ ਨੂੰ ਜਿਹੜਾ ਉਸ ਮਾਲਕ ਨੂੰ ਯਾਦ ਰੱਖਣਾ ਚਾਹੀਦਾ, ਨਸ਼ੇ ਦੇ ਦਲਦਲ ਦੇ ਵਿੱਚੋਂ ਨਿਕਲਣਾ ਚਾਹੀਦਾ ਹੈਗਾ ਔਰ ਆਪਣਾ ਪਰਿਵਾਰ ਤੁਹਾਡਾ ਤਾਂ ਹੀ ਖੁਸ਼ ਰਹੇਗਾ। ਤੁਸੀਂ ਦੇਖ ਰਹੇ ਹੋ Nawanshahr Doaba YouTube channel ਦੇ ਉੱਪਰ ਇਹ ਵਿਸ਼ੇਸ਼ ਰਿਪੋਰਟ। ਹੋਰ ਵੈਸੇ ਸਾਡੀ ਕੋਸ਼ਿਸ਼ ਰਹਿੰਦੀ ਆ ਕਿ ਵੀਡੀਓ ਜਿਹੜੀ ਹੈਗੀ ਉਸ ਦੇ ਵਿੱਚ ਜਿੰਨੇ ਵੀ ਸ਼ਰਧਾਲੂ ਪਹੁੰਚੇ ਨੇ ਉਹਨਾਂ ਸਾਰਿਆਂ ਨੂੰ ਜਿਹੜਾ ਆ ਕਿ ਅਸੀਂ ਦਿਖਾਈਏ। ਔਰ ਸੇਵਾਦਾਰ ਜਿਹੜੇ ਆ ਵੈਸੇ ਕਿਉਂਕਿ Nawanshahr Doaba YouTube channel ਜਿਹੜਾ ਆ ਇਹਨੂੰ ਤਕਰੀਬਨ ਅਕਸਰ ਹੀ ਦੇਖਿਆ ਜਾਂਦਾ ਆ, ਹਰ ਇੱਕ ਦੀ ਤਮੰਨਾ ਵੀ ਹੁੰਦੀ ਆ ਕਿ ਅਸੀਂ ਇਸ ਚੈਨਲ ਦੇ ਵਿੱਚ ਆਈਏ। ਔਰ
ਇਹਦੇ ਬਾਰੇ ਮਾਰੇ ਆ ਮੁੰਡੇ ਵੱਲ ਮਾਰਨ ਦਿਖਾਉਣੀ ਆ ਬਾਹਰ, ਮੁੰਡੇ ਨੂੰ ਭੇਜਣੀ ਆ।
ਬਿਲਕੁਲ ਜੀ, ਤੁਸੀਂ ਵਿਦੇਸ਼ਾਂ ਵਿੱਚ ਵੀਡੀਓ ਭੇਜਣਾ ਚਾਹੁੰਦੇ ਹੋ, ਅਸੀਂ ਬਿਲਕੁਲ ਜੀ ਹਰ ਇੱਕ ਦੇ ਉੱਪਰ ਜਿਹੜਾ ਆ ਇਹ ਅਸੀਂ ਕੈਮਰਾ ਜਿਹੜਾ ਅਸੀਂ ਚਲਾਈਦਾ ਹੈਗਾ, ਹਰ ਇੱਕ ਨੂੰ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਇੱਥੇ ਤੁਸੀਂ ਦੇਖ ਸਕਦੇ ਹੋ ਕਿ ਕਾਫੀ ਜਿਹੜੀ ਆ ਦੂਰੋਂ ਦੂਰੋਂ ਜਿਹੜੀ ਆ ਸੰਗਤ ਜਿਹੜੀ ਆ ਇਸ ਮੌਕੇ ਤੇ ਆਈ ਹੋਈ ਹੈ। ਔਰ ਤੁਹਾਨੂੰ ਸਾਰਿਆਂ ਨੂੰ ਬੇਨਤੀ ਆ ਕਿ ਜਦੋਂ ਵੀ ਤੁਸੀਂ ਕੋਈ ਵੀ ਵੀਡੀਓ ਦੇਖਦੇ ਹੋ ਔਰ ਚੈਨਲ ਨੂੰ ਚੱਲਦੇ ਚੱਲਦੇ ਇਸ ਵੀਡੀਓ ਨੂੰ ਦੇਖਦੇ ਦੇਖਦੇ Nawanshahr Doaba YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਤਾਂ ਜੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਹਰ ਖਬਰ, ਹਰ ਰਿਪੋਰਟ ਤੁਹਾਡੇ ਤੱਕ ਜਿਹੜੀ ਆ ਉਹ ਪਹੁੰਚਦੀ ਰਹੇ। ਸੋ ਤੁਸੀਂ ਇੱਕ ਇੱਕ ਤਸਵੀਰ ਜਿਹੜੀ ਆ ਉਹ ਤੁਹਾਨੂੰ ਜਿਹੜੀ ਆ ਇੱਥੇ ਦਿਖਾਈ ਜਾ ਰਹੀ ਆ। ਔਰ ਸੇਵਾਦਾਰ ਦੇਖੋ ਬਿਲਕੁਲ ਜਿਹੜੇ ਆ ਮੇਨ ਤੇ ਬੈਠੇ ਹੋਏ ਨੇ ਤਾਂ ਜੋ ਕਿਸੇ ਚੀਜ਼ ਦੀ ਕਮੀ ਪੇਸ਼ੀ ਨਾ ਰਹੇ। ਵਾਕਿਆ ਜੀ, ਵਾਕਿਆ ਹੀ। ਔਰ
ਰੱਖੋ ਥੱਲੇ।
ਪਾ ਰਹੇ ਹੋ ਬੱਚੇ ਵੀ ਜਿਹੜੇ ਆ ਉਹ ਸੇਵਾ ਇੱਥੇ ਨਿਭਾ ਰਹੇ ਨੇ।
ਛੋਟੇ ਛੋਟੇ ਬੱਚੇ ਦੇਖੋ ਕਿਸ ਤਰ੍ਹਾਂ ਜਿਹੜਾ ਲੰਗਰ ਵਰਤਾ ਰਹੇ ਨੇ। ਇਹ ਸਾਡੇ ਸਾਜਨ ਜੀ ਨੇ, ਸਾਜਨ ਭਾਜੀ ਨੇ, ਜੋ ਜਿਹੜੀ ਇੱਥੇ ਵੀ ਸੇਵਾ ਨਿਭਾਉਂਦੇ ਨੇ ਰਾਜਾ ਸਾਹਿਬ ਦੀ, ਔਰ ਇਹਨਾਂ ਨੇ ਜਿਹੜਾ ਆ ਕਿ ਨਸ਼ੇ ਦੇ ਖਿਲਾਫ ਵੀ ਇੱਕ ਮੁਹਿੰਮ ਛੇੜੀ ਹੋਈ ਆ, ਤਾਂ ਜੋ ਆਉਣ ਵਾਲੀ ਨੌਜਵਾਨ ਪੀੜ੍ਹੀ ਆ ਅਜਿਹੇ ਧਾਰਮਿਕ ਪੱਖ ਵੱਲ- ਵੱਲ ਹੋਵੇ, ਨਸ਼ਿਆਂ ਤੋਂ ਜਿਹੜੀ ਆ ਕਿ ਉਹ ਦੂਰ ਹੋ ਜਾਵੇ। ਔਰ ਤੁਸੀਂ ਦੇਖ ਪਾ ਰਹੇ ਹੋ ਸੇਵਾਦਾਰ ਜਿਹੜੇ ਆ, ਔਰ ਸਾਡੀ ਕੋਸ਼ਿਸ਼ ਹੈਗੀ ਕਿ ਕੈਮਰਾ ਜਿਹੜਾ ਉਹ ਹਰ ਪਾਸੇ ਲੈ ਕੇ ਜਾਇਆ ਜਾਵੇ, ਕਿਉਂਕਿ ਹਰ ਇੱਕ ਨੂੰ ਹੁੰਦਾ ਵੀ ਆ। ਵੈਸੇ ਤਾਂ ਦੇਖੋ ਰਾਜਾ ਸਾਹਿਬ ਦੇ ਘਰ ਦੇ ਵਿੱਚ ਜਿਹੜਾ ਆ ਉਹਨਾਂ ਦਾ ਜਿਹੜਾ ਕੈਮਰਾ ਆ, ਉਹਨਾਂ ਦੀ ਜਿਹੜੀ ਨਜ਼ਰ ਆ, ਉਹਨਾਂ ਦਾ ਜਿਹੜਾ ਹੱਥ ਆ ਜਿਨ੍ਹਾਂ ਤੇ ਹੋ ਜਾਵੇ, ਉਹੀ ਸਭ ਤੋਂ ਵੱਡਾ ਹੁੰਦਾ ਆ। ਇੱਥੇ ਜਿਹੜਾ ਆ ਕਿ ਜਲ ਜਿਹੜਾ ਆ, ਜਲ ਦੀ ਵੀ ਜਿਹੜਾ ਛਕਾਇਆ ਜਾ ਰਿਹਾ। ਔਰ ਦੂਰ ਦੂਰ ਤੱਕ ਤੁਸੀਂ ਦੇਖ ਪਾ ਰਹੇ ਹੋ ਕਿ ਕਿੰਨਾ ਰਸ਼ ਹੈਗਾ। ਸੇਵਾਦਾਰ ਜਿਹੜੇ ਆ, ਔਰ ਦੇਖੋ ਬੱਚੇ ਜਿਹੜੇ ਹੈਗੇ ਆ, ਉਹ ਵੀ ਬਾਖੂਬੀ ਜਿਹੜੀ ਆ ਸੇਵਾ ਜਿਹੜੀ ਆ ਨਿਭਾਏ ਨਿਭਾ ਰਹੇ ਨੇ। ਔਰ ਦੇਖੋ ਤੁਸੀਂ ਦੂਰ ਦੂਰ ਤੱਕ ਜਿਹੜਾ ਆ ਕਿ ਤੁਹਾਨੂੰ ਸ਼ਰਧਾਲੂ ਹੀ ਜਿਹੜੇ ਆ ਉਹ ਨਜ਼ਰ ਆਣਗੇ। ਮਤਲਬ ਸੰਗਤ ਜਿਹੜੀ ਆ, ਤੁਸੀਂ ਦੇਖੋ ਇੱਕ ਮੇਲੇ ਦਾ ਰੂਪ ਜਿਹੜਾ ਕਿ ਇਹ ਜਿਹੜਾ ਅਤੁੱਟ ਲੰਗਰ ਵਰਤਾਇਆ ਜਾ ਰਿਹਾ ਧਾਰਨ ਕਰ ਜਾਂਦਾ ਹੈਗਾ ਆ, ਕਿਉਂਕਿ ਰਾਜਾ ਸਾਹਿਬ ਦੀ ਜਿਹੜੀ ਕਿਰਪਾ ਹੀ ਇੰਨੀ ਹੈਗੀ ਆ ਕਿ ਜਿਸ ਤੇ ਵੀ ਉਹ ਮਿਹਰ ਕਰ ਦੇਣ ਉਹ ਤਰ ਜਾਂਦਾ ਆ। ਮੈਂ ਤੁਹਾਨੂੰ ਇੱਕ ਹੋਰ ਦੱਸਦਾ, ਮੈਂ ਔਰ ਮੇਰੀ ਖੁਦ ਫੈਮਿਲੀ ਜਿਹੜੀ ਆ ਕਿਸੇ ਸਮੇਂ ਮੁਸੀਬਤ ਵਿੱਚ ਫਸ ਗਈ ਸੀ, ਉਹ ਰਾਜਾ ਸਾਹਿਬ ਨੇ ਕੱਢੀ ਆ। ਅੱਜ ਮੈਂ ਸਾਰੇ ਪਾਸਿਓਂ ਸੁਖੀ ਆ। ਇਸੇ ਲਈ ਰਾਜਾ ਬਲੀ ਕਰ ਭਲੀ, ਇਹਨਾਂ ਦੇ ਪ੍ਰੋਗਰਾਮ ਮੈਂ ਅਕਸਰ ਹੀ ਜਿਹੜੇ ਆ ਕਦੀ ਕੋਈ ਰਹਿਣ ਨਹੀਂ ਦਿੱਤਾ, ਹਰ ਪ੍ਰੋਗਰਾਮ ਨੂੰ ਕਵਰੇਜ ਕਰਦਾ ਹਾਂ। ਕਾਫੀ ਜਿਹੜਾ ਕਿ ਇੱਥੇ ਰਸ਼ ਹੈਗਾ ਆ। ਔਰ ਇਹ ਇਹ ਤੁਸੀਂ ਦੇਖ ਪਾ ਰਹੇ ਹੋ ਪ੍ਰਧਾਨਗੀ ਮੰਡਲ ਦਾ ਇੱਕ ਪ੍ਰਧਾਨ ਅਸੀਂ ਕਹਿ ਦਿੰਦੇ ਹੁੰਦੇ, ਇਹ ਵੈਸੇ ਫਾਰਮੈਲਿਟੀ ਹੁੰਦੀ, ਕਿਉਂਕਿ ਰਾਜਾ ਸਾਹਿਬ ਦੇ ਘਰ ਦੇ ਵਿੱਚ ਨਾ ਕੋਈ ਕਹਿੰਦੇ ਹੁੰਦੇ ਆ ਉੱਚਾ ਆ ਤੇ ਨਾ ਕੋਈ ਨੀਵਾਂ ਹੈਗਾ ਆ। ਇਹ ਤੇ ਇੱਕ ਫਾਰਮੈਲਿਟੀ ਦੇ ਤੌਰ ਦੇ ਉੱਪਰ ਕਿਸੇ ਨੂੰ ਅੱਗੇ ਰੱਖਣਾ ਪੈਂਦਾ, ਤਾਂ ਜੋ ਜਿਹੜਾ ਇਹ ਕੰਮਕਾਰ ਜਿਹੜਾ ਆ ਕਿ ਉਹਨੂੰ ਸੁਚਾਰੂ ਢੰਗ ਦੇ ਨਾਲ ਚਲਾਇਆ ਜਾਵੇ, ਕਿਉਂਕਿ ਰਾਜਾ ਸਾਹਿਬ ਦੇ ਘਰ ਦੇ ਵਿੱਚ ਛੋਟੇ ਵੱਡੇ ਦਾ ਕੋਈ ਸਵਾਲ ਹੀ ਨਹੀਂ ਪੈਦਾ ਹੁੰਦਾ। ਹਾਂਜੀ, ਜੈ ਰਾਜੇ ਦੀ ਜੀ। ਹਾਂਜੀ, ਕੀ ਕਹਿਣਾ ਚਾਹੋਗੇ ਜੀ?
ਹਾਂਜੀ ਜੀ, ਪ੍ਰੋਗਰਾਮ ਬਹੁਤ ਸੋਹਣਾ ਹੁੰਦਾ, ਸਾਲ ਦੀ ਸਾਲ ਮਨਾਇਆ ਜਾਂਦਾ ਆ। ਵਧੀਆ, ਸਾਰੇ ਇੱਕ ਨਾਲ ਏਕਤਾ ਨਾਲ ਸਾਰੇ ਕੰਮ ਕਰਦੇ ਨੇ।
ਔਰ ਤੁਸੀਂ ਦੇਖ ਸਕ- ਪਾ ਰਹੇ ਹੋ ਕਿ ਰਾਜਾ ਸਾਹਿਬ ਦੀ ਤਾਂ ਕਿਰਪਾ ਹੀ ਇੰਨੀ ਹੈਗੀ ਆ ਕਿ ਉਹ ਜੇਕਰ ਵਿਦੇਸ਼ਾਂ ਦੇ ਵਿੱਚ ਵੀ ਬੈਠੇ ਹੋਏ ਨੇ ਨਾ, ਉਹਨਾਂ ਦੀ ਵੀ ਮਨੋਕਾਮਨਾ ਜਿਹੜੀ ਆ ਪੂਰੀ ਹੁੰਦੀ ਹੈਗੀ ਆ। ਔਰ ਦੇ ਵਿੱਚ ਜਿਹੜਾ ਹੈਗਾ ਕਿ ਇਹ ਪ੍ਰੋਗਰਾਮ ਜਿਹੜਾ ਆ ਕਿ ਕਾਫੀ ਵੱਡੇ ਪੱਧਰ ਤੇ ਤੁਹਾਨੂੰ ਇਹ ਵੀਡੀਓ ਦੇ ਵਿੱਚ ਹੀ ਪਤਾ ਲੱਗ ਜਾਏਗਾ ਕਿ ਦੇਖੋ ਦੂਰ ਦੂਰ ਤੱਕ ਦੇਖੋ ਸੇਵਾਦਾਰ ਜਿਹੜੇ ਆ ਕਿ ਉਹ ਸੇਵਾ ਨਿਭਾ ਰਹੇ ਨੇ। ਇੱਧਰ ਤੁਸੀਂ ਦੇਖ ਪਾ ਰਹੇ ਆ ਕਿ ਜਿਹੜਾ ਅਤੁੱਟ ਲੰਗਰ ਹੈਗਾ ਆ ਉਹ ਇੱਧਰ ਦੇਖੋ ਬਣ ਰਿਹਾ ਹੈਗਾ ਆ। ਅਤੁੱਟ ਲੰਗਰ ਜਿਹੜਾ ਆ, ਜੈ ਰਾਜੇ ਦੀ ਜੀ। ਔਰ ਜਿੱਥੇ ਵੀ ਜਾਓ ਜੈ ਰਾਜੇ ਦੀ ਹੀ ਆਵਾਜ਼ ਆਉਂਦੀ ਆ, ਕਿਉਂਕਿ ਰਾਜਾ ਸਾਹਿਬ ਕਰ ਭਲੀ, ਸਭ ਤੇ ਮਿਹਰ ਰੱਖਣ। ਔਰ ਤੁਸੀਂ ਦੇਖ ਪਾ ਵਾਕਿਆ ਜਕਾਰਿਆਂ ਦੀ ਗੂੰਜ ਦੇ ਵਿੱਚ ਜਿਹੜਾ ਆ ਕਿ ਇਹ ਲੰਗਰ ਜਿਹੜਾ ਆ ਕਿ ਵਰਤਾਇਆ ਜਾ ਰਿਹਾ ਹੈ। ਔਰ ਸਾਡੀ ਕੋਸ਼ਿਸ਼ ਆ, ਦੇਖੋ ਇੱਧਰ ਜਿਹੜੀ ਆ ਜਲੇਬੀਆਂ ਦਾ ਵੀ ਜਿਹੜਾ ਆ ਉਹ ਇੱਧਰ ਕੱਢ ਰਹੇ ਨੇ ਔਰ ਬੱਚੇ ਵੀ ਇਸ ਮੌਕੇ ਤੇ ਤੁਸੀਂ ਦੇਖ ਪਾ ਰਹੇ ਹੋ। ਔਰ ਇਹ ਵੀ ਭਾਈ ਸਾਹਿਬ ਜਿਹੜੇ ਨੇ ਕਿ ਕਾਫੀ ਜਿਹੜੀ ਆ ਕਿ ਉਦਮ ਵੀ ਕਰਦੇ ਨੇ ਤੇ ਸੇਵਾ ਵੀ ਜਿਹੜੇ ਉਹ ਨਿਭਾਉਂਦੇ ਨੇ। ਔਰ ਬਰਤਨਾਂ ਦੀ ਸੇਵਾ ਜਿਹੜੀ ਆ ਉਹ ਇੱਥੇ ਨਿਭਾਈ ਜਾ ਰਹੀ ਹੈ।